ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਜੀ। ਤੁਹਾਨੂੰ ਸਾਰਿਆਂ ਨੂੰ ਜੀ ਸਾਡੀ Anmol Rishtey ਟੀਮ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ ਇਸ ਨਵੇਂ ਸਾਲ ਦੀਆਂ ਜੀ। ਅਸੀਂ ਆਸ਼ਾ ਕਰਦੇ ਹਾਂ ਜੀ ਤੁਹਾਡੇ ਪੂਰੇ ਪਰਿਵਾਰ ਤੇ ਇਹ ਨਵਾਂ ਸਾਲ ਖੁਸ਼ੀਆਂ ਭਰਿਆ ਆਵੇ ਔਰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਲੈ ਕੇ ਆਵੇ ਜੀ। ਸਾਡੀ ਟੀਮ ਵੱਲੋਂ ਜੀ ਆਪ ਜੀ ਦੇ ਪੂਰੇ ਪਰਿਵਾਰ ਨੂੰ ਇਸ ਨਵੇਂ ਸਾਲ ਦੀਆਂ ਜੀ ਬਹੁਤ ਬਹੁਤ ਮੁਬਾਰਕਾਂ ਜੀ। ਅਗਰ ਤੁਸੀਂ ਵੀ ਆਪਣੇ ਕਿਸੇ ਭੈਣ ਭਰਾ ਜਾਂ ਰਿਸ਼ਤੇਦਾਰ ਜਾਂ ਸੱਜਣ ਮਿੱਤਰ ਦੇ ਲਈ ਲੱਭ ਰਹੇ ਹੋ ਲੜਕੀ ਜਾਂ ਲੜਕਾ ਦਾ ਰਿਸ਼ਤਾ ਜੀ, ਤਾਂ ਤੁਸੀਂ ਵੀ ਸਾਡੇ ਚੈਨਲ ਤੇ ਆਪਣੀ ਐਡ ਦੇ ਸਕਦੇ ਹੋ ਜੀ। ਅਸੀਂ ਨਵੇਂ ਸਾਲ ਤੇ ਬਿਲਕੁਲ ਐਡ ਫ੍ਰੀ ਦੇ ਰਹੇ ਹਾਂ ਜੀ, ਚਾਹੇ ਉਹ ਲੜਕੇ ਦੀ ਹੋਵੇ, ਚਾਹੇ ਉਹ ਲੜਕੀ ਦੀ ਹੋਵੇ ਜੀ। ਇੱਕ ਵਾਰ ਫਿਰ ਤੋਂ ਜੀ ਤੁਹਾਡੇ ਪੂਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਨਵੇਂ ਸਾਲ ਦੀਆਂ ਜੀ। ਅੱਜ ਦੀ ਨਵੀਂ ਵੀਡੀਓ ਆਏਗੀ ਜੀ ਪਹਿਲੀ ਜਨਵਰੀ ਮਹੀਨੇ ਦੀ ਜੀ, ਨਵੇਂ ਸਾਲ ਦੀ ਜੀ। ਬਹੁਤ ਜਲਦੀ ਅੱਜ ਅਸੀਂ ਰਿਲੀਜ਼ ਕਰਾਂਗੇ ਜੀ ਤੁਹਾਡੇ ਵਿਚਾਰ ਜੀ, ਔਰ ਤੁਸੀਂ ਸਾਨੂੰ ਆਪਣੇ ਵਿਚਾਰ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਡੀ ਵੀਡੀਓ ਤੇ ਤੁਸੀਂ ਦੇ ਸਕਦੇ ਹੋ। ਇਸ ਤੋਂ ਜੋ ਨੈਕਸਟ ਵੀਡੀਓ ਆਏਗੀ ਜੀ, ਉਹ ਸਿਰਫ ਲੜਕੀਆਂ ਦੇ ਰਿਸ਼ਤੇ ਹੋਣਗੇ ਜੀ ਅੱਜ ਦੇ, ਜੋ ਕਿ ਨਵੇਂ ਸਾਲ ਦੇ ਖਾਸ ਮੌਕੇ ਤੇ ਹਨ ਜੀ।